ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਹੈ ਜਿਹੜਾ ਜਰੂਰ ਦੇਖਿਆ ਕਰੋ। ਅੱਜ ਆਪਾਂ ਲੈ ਕੇ ਆਏਂਗੇ, ਸਾਰੇ ਸੂਟ ਰਹਿਣਗੇ ਡਿਸਕਾਊਂਟ ਤੇ। ਜਿਹੜੀਆਂ ਭੈਣਾਂ ਨੂੰ ਲੋੜ ਹੈਗੀ ਤਾਂ ਤੁਸੀਂ ਲੈ ਸਕਦੇ ਹੋਗੇ। ਮੇਰੇ ਪਿੱਛੇ ਸੂਟ ਪਏ ਨੇਗੇ, ਸਾਰੇ ਆਰਡਰ ਨੇਗੇ। ਇੱਧਰ ਚੇਅਰ ਤੇ ਪਏ ਨੇ, ਇਹ ਵਾਲੇ ਆਰਡਰ ਨੇ, ਇੱਧਰ ਪਏ ਨੇ ਨੀਚੇ, ਇਹ ਵਾਲੇ ਆਰਡਰ ਨੇ। ਸਾਰੇ ਅਸੀਂ ਕਟਿੰਗ ਵਗੈਰਾ ਕਰਨੇ ਨੇਗੇ, ਕਿਉਂਕਿ ਤਿੰਨ ਚਾਰ ਦਿਨ ਹੋ ਗਏ ਹਨਾ ਡਿਸਕਾਊਂਟ ਤੇ ਆਪਾਂ ਵੀਡੀਓ ਪਾ ਰਹੇ ਹਾਂਗੇ। ਭੈਣਾਂ ਛੇ ਛੇ ਸੱਤ ਸੱਤ ਸੂਟ ਲੈ ਕੇ ਜਾ ਰਹੇ ਨੇਗੇ ਤੇ ਦੋ ਤਿੰਨ ਕੱਲ੍ਹ ਵਾਲੀ ਵੀਡੀਓ ਦੇ ਵਿੱਚ ਕੁਛ ਕੁ ਸੂਟ ਹੈਗੇ ਨੇ। ਜੇ ਕਿਸੇ ਨੂੰ ਚਾਹੀਦੇ ਹੋਏ ਤਾਂ ਤੁਸੀਂ ਆਰਡਰ ਕਰ ਸਕਦੇ ਹੋਗੇ ਤੇ ਫੈਬਰਿਕ ਦੀ ਕੁਆਲਿਟੀ ਬਹੁਤ ਵਧੀਆ ਰਹੂਗੀ। ਤੇ ਪਹਿਲਾ ਸੂਟ ਮੈਂ ਤੁਹਾਨੂੰ ਦਿਖਾਉਣੀ ਆ, ਰਾਮਟੈਕਸ ਬ੍ਰਾਂਡ ਦਾ ਰਹੂਗਾ। ਪ੍ਰਾਈਸ ਰਹੂਗਾ ਸਾਢੇ ਅੱਠ ਸੌ, ਵਿਦ ਸ਼ਿਪਿੰਗ ਰਹੂਗਾ। ਤੇ ਇਸ ਤਰ੍ਹਾਂ ਪਲੇਨ ਬਾਟਮ ਰਹੂਗੀ। ਇਹ ਜਿਹੜੀ ਬਾਟਮ ਹੈ ਨਾਲ ਹੀ ਆਈ ਹੋਈ ਹੈਗੀ, ਇਦਾਂ ਨਹੀਂ ਹੈਗਾ ਵੀ ਅਸੀਂ ਖੁਦ ਲਗਾਈ ਹੈਗੀ, ਇਹਦੇ ਨਾਲ ਹੀ ਸੀਗੀ ਬਾਟਮ। ਤੁਸੀਂ ਦੇਖ ਸਕਦੇ ਹੋ, ਪ੍ਰਿੰਟ ਤੁਸੀਂ ਚੈੱਕ ਕਰ ਸਕਦੇ ਹੋਗੇ, ਬਹੁਤ ਹੀ ਸੋਹਣਾ ਪ੍ਰਿੰਟ ਹੈਗਾ ਤੇ ਕਲਰ ਵੀ ਤੁਸੀਂ ਦੇਖ ਸਕਦੇ ਹੋਗੇ। ਸਿਲਾਈ ਕਰਵਾਉਣਾ ਸਿਲਾਈ ਕਰਵਾ ਲਓ, ਬਿਨਾਂ ਸਿਲਾਈ ਤੋਂ ਲੈਣਾ ਬਿਨਾਂ ਸਿਲਾਈ ਤੋਂ ਲੈ ਲਓ। ਸਾਢੇ ਅੱਠ ਸੌ ਪ੍ਰਾਈਸ ਰਹੂਗਾ। ਇਹਦੇ ਵਿੱਚ ਮੈਂ ਤੁਹਾਨੂੰ ਕਲਰ ਸ਼ੋ ਕਰ ਦਿੰਦੀ ਆ ਵੀ ਕਿਹੜੇ ਹੈਗੇ ਨੇਗੇ। ਦੇਖੋ ਜੀ, ਇਹਦੇ ਨਾਲ ਰਹੂਗੀ ਪੀਚ ਬਾਟਮ ਰਹੂਗੀ। ਜੇ ਤੁਸੀਂ ਕਿਸੇ ਨੂੰ ਗਿਫਟ ਵਗੈਰਾ ਵੀ ਕਰਨੇ ਨੇ, ਦੇਣ ਲੈਣ ਲਈ ਸੂਟ ਲੈਣੇ ਨੇ, ਤਾਂ ਤੁਸੀਂ ਇਹ ਵਾਲੇ ਲੈ ਸਕਦੇ ਹੋਗੇ। ਫਟਾਫਟ ਆਰਡਰ ਕਰ ਦਿਆ ਕਰੋ, ਕਾਫੀ ਭੈਣਾਂ ਰਹਿ ਜਾਂਦੀਆਂ ਨੇਗੀਆਂ ਹਨਾ। ਕਿਸੇ ਭੈਣ ਨੂੰ ਪਤਾ ਨਹੀਂ ਛੇ, ਪਤਾ ਨਹੀਂ ਮੈਨੂੰ ਸੱਤ ਸੂਟ ਆਰਡਰ ਕੀਤੇ ਸੀ, ਉਹਦੇ ਵਿੱਚ ਉਹਨਾਂ ਨੂੰ ਇੱਕ ਹੀ ਮਿਲਿਆ ਹੈਗਾ, ਇੱਕ ਸੀਗਾ ਮੇਰੇ ਕੋਲੇ। ਤੇ ਫਟਾਫਟ ਕਰ ਦਿਆ ਕਰੋ ਆਰਡਰ। ਤੇ ਲਓ ਜੀ, ਇਹਦੇ ਨਾਲ ਹੈਗੀ ਆ ਪਿੰਕ ਬਾਟਮ। ਤਿੰਨੋਂ ਕਲਰ ਨੇਗੇ, ਤਿੰਨੋਂ ਬਹੁਤ ਜ਼ਿਆਦਾ ਸੋਹਣੇ ਨੇਗੇ। ਕੋਈ ਵੀ ਤੁਸੀਂ ਸੂਟ ਆਰਡਰ ਕਰਦੇ ਹੋਗੇ, ਬਹੁਤ ਵਧੀਆ ਸਟੱਫ ਹੈ। ਵਿਦਆਊਟ ਲਾਈਨਿੰਗ ਸਿਲਾਈ ਹੋਊਗਾ, ਲਾਈਨਿੰਗ ਦੀ ਕਿਸੇ ਨੂੰ ਵੀ ਲੋੜ ਨਹੀਂ ਹੈਗੀ। ਲਓ ਜੀ, ਕਾਫੀ ਭੈਣਾਂ ਦੇ ਕੱਲ੍ਹ ਮੈਸੇਜ ਵੀ ਆਏ ਸੀ, ਜਿਹੜੀਆਂ ਭੈਣਾਂ ਨੇ ਸੂਟ ਲਏ ਸੀਗੇ, ਚਾਰ ਚਾਰ ਪੰਜ ਪੰਜ ਆਰਡਰ ਕੀਤੇ ਸੀ, ਵੀ ਤੁਸੀਂ ਕੱਲ੍ਹ ਨੂੰ ਵੀ ਲੈਸ ਤੇ ਵੀਡੀਓ ਪਾਉਂਗੇ। ਤੇ ਅੱਜ ਵੀ ਆਪਾਂ ਲੈਸ ਤੇ ਹੀ ਵੀਡੀਓ ਪਾਈ ਹੈਗੀ ਤੇ ਤੁਸੀਂ ਲੈ ਲਿਓ। ਤੇ ਇਹ ਵਾਲਾ ਸੂਟ ਹੈ ਜਿਹੜਾ ਥੋੜ੍ਹਾ ਜਿਹਾ ਕੋਸਟਲੀ ਆ ਜਾਊਗਾ, ਆਲ ਓਵਰ ਸੂਟ ਹੈਗਾ ਤੇ ਫੈਬਰਿਕ ਬਹੁਤ ਜ਼ਿਆਦਾ ਸੋਹਣਾ ਹੈਗਾ। ਈਸਟਾ ਬ੍ਰਾਂਡ ਦਾ ਸੂਟ ਹੈਗਾ, ਸਾਢੇ ਪੰਦਰਾਂ ਸੌ ਦਾ ਪ੍ਰਾਈਸ ਹੈ ਤੇ ਫੈਬਰਿਕ ਬਹੁਤ, ਇਹਦੇ ਨਾਲ ਦਾ ਮੈਂ ਸੂਟ ਸੱਚ ਪਾਇਆ ਹੀ ਹੋਇਆ ਹੈਗਾ ਬਿਲਕੁਲ, ਤੇ ਪਾਇਆ ਹੋਇਆ ਬਹੁਤ ਜ਼ਿਆਦਾ ਸੋਹਣਾ ਫੈਬਰਿਕ ਹੈ। ਵਿਦਆਊਟ ਲਾਈਨਿੰਗ ਇਹ ਮੈਂ ਸਿਲਾਈ ਕਰਵਾਇਆ, ਪਰ ਤੁਹਾਨੂੰ ਸੇਮ ਪ੍ਰਿੰਟ ਨਹੀਂ ਮਿਲਣਾ ਹੈਗਾ ਤੇ ਪ੍ਰਿੰਟ ਚੇਂਜ ਹੈ, ਫੈਬਰਿਕ ਦੀ ਕੁਆਲਿਟੀ ਜਿਹੜੀ ਹੈਗੀ ਸੇਮ ਹੈਗੀ, ਬਸ ਪ੍ਰਿੰਟ ਚੇਂਜ ਹੈਗਾ ਇਹਦਾ। ਲਓ ਜੀ, ਸਾਢੇ ਪੰਦਰਾਂ ਸੌ ਪ੍ਰਾਈਸ ਹੈ। ਤੇ ਇਸ ਤੋਂ ਬਾਅਦ ਇਹ ਵਾਲਾ ਵੀ ਹੈਗਾ ਜੀ, ਈਸਟਾ ਦਾ ਹੈਗਾ ਤੇ ਇਹਦਾ ਵੀ ਤੁਹਾਨੂੰ ਸਾਢੇ ਪੰਦਰਾਂ ਸੌ ਪ੍ਰਾਈਸ ਮਿਲੂਗਾ। ਨੈਕਸਟ ਪ੍ਰਿੰਟ ਹੈ ਜਿਹੜਾ ਤੁਸੀਂ ਦੇਖ ਸਕਦੇ ਹੋ, ਕਾਫੀ ਜ਼ਿਆਦਾ ਸੋਹਣਾ, ਕਲਰ ਵੀ ਬਹੁਤ ਜ਼ਿਆਦਾ ਸੋਹਣਾ ਹੈਗਾ। ਤੇ ਦੁਪੱਟਾ ਵਗੈਰਾ ਤੁਸੀਂ ਲੈਣਾ ਹੋਊਗਾ ਤਾਂ ਤੁਸੀਂ ਸਾਨੂੰ ਦੱਸ ਸਕਦੇ ਹੋਗੇ। ਪ੍ਰਾਈਸ ਸੇਮ ਰਹੂਗਾ ਸਾਢੇ ਪੰਦਰਾਂ ਸੌ। ਇਹ ਡਿਸਕਾਊਂਟ ਤੇ ਸੂਟ ਆਪਾਂ ਤਾਂ ਕੱਢੇ ਨੇ ਕਿਉਂਕਿ ਆਪਾਂ ਲੋਟ ਚੱਕ ਦਿਆਂਗੇ। ਕਈ ਵਾਰ ਤੀਜੀ ਤੀਜੀ ਚੌਥੀ ਚੌਥੀ ਵਾਰ ਵੀ ਸਟਾਕ ਆਇਆ ਹੋਇਆ ਹੈਗਾ ਆਪਣੇ ਕੋਲ ਇਹਨਾਂ ਦੇ ਵਿੱਚੋਂ, ਤੇ ਕਿਸੇ ਚੋਂ ਇੱਕ ਸੂਟ ਰਹਿ ਗਿਆ, ਕਿਸੇ ਚੋਂ ਦੋ ਰਹਿ ਗਏ, ਤਾਂ ਕਰਕੇ ਇਹ ਆਪਾਂ ਸਾਰੇ ਲੈਸ ਤੇ ਲਗਾਏ ਨੇਗੇ, ਠੀਕ ਹੈ ਜੀ। ਤੇ ਇਸ ਤੋਂ ਬਾਅਦ ਆ ਜਾਊਗਾ ਮੈਚਿੰਗ ਸੂਟ ਆ ਜਾਊਗਾ। ਦੇਖੋ ਜੀ, ਸਾਢੇ ਅੱਠ ਸੌ ਪ੍ਰਾਈਸ ਹੈ ਹਨਾ।
ਤੇ ਕਲਰ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਪਿਆਰਾ ਜਿਹਾ ਕਲਰ ਹੈਗਾ ਤੇ ਇਸ ਤਰ੍ਹਾਂ ਬਾਟਮ ਹੈਗੀ ਇਹਦੇ ਨਾਲ। ਤੇ ਰੀਵਾ ਬ੍ਰਾਂਡ ਦਾ ਸੂਟ ਹੈ। ਰੀਵਾ, ਰਾਮਟੈਕਸ, ਲਵਲੀਨ ਸਾਰੇ ਤੁਹਾਨੂੰ ਇਦਾਂ ਹੀ ਮਿਲਣਗੇ। ਲਓ ਜੀ, ਸਾਢੇ ਅੱਠ ਸੌ ਪ੍ਰਾਈਸ ਸੀਗਾ ਤੇ ਇਹਦਾ ਵੀ ਸਾਢੇ ਅੱਠ ਸੌ ਹੀ ਪ੍ਰਾਈਸ ਹੈਗਾ। ਗ੍ਰੀਨ ਕਲਰ ਦਾ ਸੂਟ ਹੈਗਾ, ਬਹੁਤ ਹੀ ਪਿਆਰਾ ਜਿਹਾ ਸ਼ੇਡ ਹੈਗਾ ਤੇ ਇਸ ਤਰ੍ਹਾਂ ਇਹਦੀ ਬਾਟਮ ਰਹੂਗੀ, ਠੀਕ ਹੈ ਜੀ। ਤੇ ਇਹਦੇ ਨਾਲ ਦਾ ਆਪਾਂ ਕੱਲ ਸੂਟ ਪਾਇਆ ਸੀਗਾ ਹਨਾ, ਉਹ ਹੋ ਗਿਆ ਸੀਗਾ ਸੇਲ। ਬਹੁਤ ਮੰਗ ਆਈ ਸੀਗੀ ਵੀ ਸਾਨੂੰ ਇਹ ਸੂਟ ਚਾਹੀਦਾ ਗਾ ਤੇ ਤੁਸੀਂ ਇਹ ਵਾਲਾ ਲੈ ਸਕਦੇ ਹੋ, ਸਾਢੇ ਅੱਠ ਸੌ ਪ੍ਰਾਈਸ ਹੈਗਾ। ਉਹ ਦੂਜਾ ਕਲਰ ਹੈਗਾ, ਕੱਲ ਆਪਾਂ ਕਲਰ ਪਾਇਆ ਸੀਗਾ ਉਹ ਪੀਚ ਜਿਹੇ ਸ਼ੇਡ 'ਚ ਸੀਗਾ, ਪਤਾ ਨਹੀਂ ਗ੍ਰੀਨ ਜਿਹਾ ਪਾਇਆ ਸੀ, ਹੁਣ ਮੇਰੇ ਇੰਨਾ ਧਿਆਨ 'ਚ ਨਹੀਂ ਹੈਗਾ। ਤੇ ਇਦਾਂ ਹਨਾ, ਇਹ ਵਾਲਾ ਇਹਦਾ ਦੂਜਾ ਕਲਰ ਹੈਗਾ, ਤੁਸੀਂ ਇਹ ਵਾਲਾ ਲੈ ਲਿਓ ਕਲਰ। ਉਹ ਮੈਂ ਪੈਕ ਕਰਤਾ, ਨਹੀਂ ਤੁਹਾਨੂੰ ਸ਼ੋਅ ਵੀ ਕਰ ਦਿੰਦੀ ਵੀ ਕਿਹੜਾ ਪਾਇਆ ਸੀਗਾ। ਤੇ ਇਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਇਹ ਵਾਲਾ ਪ੍ਰਿੰਟ ਕਾਫੀ ਜ਼ਿਆਦਾ ਸੋਹਣਾ ਹੈਗਾ ਤੇ ਪ੍ਰਾਈਸ ਰਹੂਗਾ ਜੀ ਇਹਦਾ ਸਾਢੇ ਅੱਠ ਸੌ। ਸਾਰਿਆਂ ਦਾ ਅੱਜ ਸਾਢੇ ਅੱਠ ਸੌ ਹੈ, ਜਿਹੜੇ ਥੋੜ੍ਹੇ ਜਿਹੇ ਕੋਸਟਲੀ ਨੇ ਉਹਨਾਂ ਦਾ ਪ੍ਰਾਈਸ ਹੈ ਮੈਂ ਤੁਹਾਨੂੰ ਦੱਸ ਚੁੱਕੀ ਹੈਗੀ ਹੈ ਨਾ। ਲਓ ਜੀ, ਕਲਰ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਪਿਆਰਾ ਜਿਹਾ ਕਲਰ ਹੈਗਾ। ਇਹਦਾ ਦੂਜਾ ਕਲਰ ਹੈਗਾ ਗ੍ਰੀਨ। ਲਓ ਜੀ, ਪ੍ਰਿੰਟ ਰੰਗ ਬਹੁਤ ਸੋਹਣੇ ਨੇਗੇ, ਤੁਸੀਂ ਦੇਖੋ ਹਨਾ, ਕਲਰ ਵੀ ਤੁਸੀਂ ਦੇਖੋ ਵੀ ਬਹੁਤ ਜ਼ਿਆਦਾ ਸੋਹਣਾ ਪ੍ਰਿੰਟ ਹੈਗਾ ਇਹ ਵਾਲਾ ਵੀ। ਲਓ ਜੀ, ਇਹਨਾਂ ਨਾਲ ਤੁਸੀਂ ਬੇਸ ਨਾਲ ਦੇ ਦੁਪੱਟੇ ਰਖਵਾਇਓ। ਲਓ ਜੀ, ਨੈਕਸਟ ਤੁਸੀਂ ਦੇਖ ਸਕਦੇ ਹੋ ਪੀਚ ਸ਼ੇਡ ਹੈ। ਪੇਮੈਂਟ ਹੈ ਜਿਹੜੀ ਨਾਲ ਦੀ ਨਾਲ ਕਰ ਦਿਓ, ਸ਼ਾਮ ਤੱਕ ਦਾ ਟਾਈਮ ਲੈ ਸਕਦੇ ਹੋ, ਇਸ ਤੋਂ ਵੱਧ ਨਹੀਂ। ਜਿਹੜੀ ਭੈਣ ਨੇ ਹਨਾ ਪੇਮੈਂਟ ਪਹਿਲਾਂ ਕਰਤੀ, ਉਹ ਡੇਲੀ ਆਪਾਂ ਇਦਾਂ ਹੀ ਕਰਦੇ ਹਾਂ ਵੀ ਜਿਹੜੀ ਭੈਣਾਂ ਪੇਮੈਂਟ ਪਹਿਲਾਂ ਕਰ ਦਿੰਦੀ ਨਾਲ ਦੀ ਨਾਲ ਸੂਟ ਆਪਾਂ ਉਹਨਾਂ ਨੂੰ ਦੇ ਦਿੰਦੇ ਆਂਗੇ, ਕਿਉਂਕਿ ਪੇਮੈਂਟ ਇਹਦੇ ਵਿੱਚ ਡਿਲੇ ਦਾ ਕੋਈ ਕੰਮ ਨਹੀਂ ਹੈਗਾ ਨਾ, ਅਸੀਂ ਵੀ ਅੱਗੇ ਪੇਮੈਂਟਾਂ ਕਰਨੀਆਂ ਹੁੰਦੀਆਂ, ਤਾਂ ਕਰਕੇ ਵੀ ਤੁਸੀਂ ਆਪਣੀ ਪੇਮੈਂਟ ਹੈ ਜਿਹੜੀ ਨਾਲ ਦੀ ਨਾਲ ਕਰ ਦਿਓ, ਲੰਬੇ ਟਾਈਮ ਤੱਕ ਨਹੀਂ ਆਪਾਂ ਪੇਮੈਂਟ ਉਹ ਕਰਦੇ। ਲਓ ਜੀ, ਨੈਕਸਟ ਤੁਸੀਂ ਦੇਖ ਸਕਦੇ ਹੋਗੇ, ਪ੍ਰਿੰਟ ਚੈੱਕ ਕਰੋ, ਬਹੁਤ ਜ਼ਿਆਦਾ ਸੋਹਣਾ ਹੈਗਾ ਤੇ ਇਹਦੇ ਨਾਲ ਵੀ ਤੁਸੀਂ ਬੇਸ ਨਾਲ ਦਾ ਦੁਪੱਟਾ ਲਗਾ ਸਕਦੇ ਹੋਗੇ, ਬਹੁਤ ਹੀ ਪਿਆਰਾ ਜਿਹਾ ਦੁਪੱਟਾ ਲੱਗੂਗਾ ਬੇਸ ਨਾਲ ਦਾ ਲਗਾ ਕੇ। ਲਓ ਜੀ, ਇਹਦੇ ਵਿੱਚ ਆਪਾਂ ਪ੍ਰਿੰਟ ਪਾਇਆ ਸੀਗਾ ਕੱਲ, ਪਤਾ ਨਹੀਂ ਪਰਸੋਂ, ਰਸਟ ਸ਼ੇਡ ਦਾ, ਉਹ ਹੋ ਗਿਆ ਸੇਲ। ਹੁਣ ਹੈਗਾ ਜੀ ਜਾਮਨੀ ਪ੍ਰਿੰਟ ਹੈਗਾ ਆਪਣੇ ਕੋਲੇ, ਤਾਂ ਤੁਸੀਂ ਇਹ ਵਾਲਾ ਆਰਡਰ ਕਰ ਸਕਦੇ ਹੋਗੇ। ਫਟਾਫਟ ਆਰਡਰ ਕਰ ਦਿਓ, ਡਿਲੇ ਨਾ, ਲੇਟ ਨਾ ਹੋਇਓ, ਤਾਂ ਕਿ ਕੋਈ ਰਹਿ ਨਾ ਜਾਵੇ ਭੈਣ ਲੈਣ ਕਣੀਓ ਹਨਾ। ਆਹ ਦੇਖੋ ਯੈਲੋ ਦੇ ਉੱਪਰ ਪ੍ਰਿੰਟ, ਪ੍ਰਿੰਟ ਸਾਰੇ ਹੀ ਸੋਹਣੇ ਨੇ, ਹੰਡਣ ਵਾਲੇ ਸੂਟ ਨੇਗੇ ਸਾਰੇ। ਦੇਖੋ ਇਹ ਵੀ ਪ੍ਰਿੰਟ ਕਿੰਨਾ ਜ਼ਿਆਦਾ ਸੋਹਣਾ ਹੈਗਾ।
ਲਓ ਜੀ, ਆਪਾਂ ਪਾਇਆ ਸੀ ਜੀ ਪੀਚ ਕਲਰ ਦਾ ਸੂਟ ਪਾਇਆ ਸੀ ਬਰੀਕ ਬੂਟੀ ਦੇ ਵਿੱਚ। ਇਹਦੇ ਵਿੱਚ ਆਪਣੇ ਕੋਲੇ ਗ੍ਰੇ ਹੈਗਾ ਗਾ, ਜਿਹੜੀ ਭੈਣ ਨੇ ਲੈਣਾ ਹੋਊਗਾ ਤਾਂ ਤੁਸੀਂ ਲੈ ਸਕਦੇ ਹੋ। ਸਾਢੇ ਅੱਠ ਸੌ ਪ੍ਰਾਈਸ ਹੈਗਾ ਗ੍ਰੇ ਕਲਰ ਦਾ। ਇਹਦੇ ਨਾਲ ਤੁਸੀਂ ਮਹਿਰੂਨ ਸ਼ੇਡ ਦਾ ਦੁਪੱਟਾ ਰਖਵਾ ਲਓ, ਇੱਦਾਂ ਕਾਫੀ ਜ਼ਿਆਦਾ ਸੋਹਣਾ ਲੱਗੂਗਾ। ਲਓ ਜੀ, ਪੀਚ ਸ਼ੇਡ ਦੇ ਵਿੱਚ ਹੈਗਾ ਪ੍ਰਿੰਟ। ਇਹਦਾ ਪ੍ਰਾਈਸ ਰਹੂਗਾ ਜੀ ਸਾਢੇ ਛੇ ਸੌ। ਸਾਢੇ ਛੇ ਸੌ ਵਾਲੇ ਸੂਟ ਸੀਗੇ ਜਿਹੜੀਆਂ ਭੈਣਾਂ ਮੰਗਦੀਆਂ ਸੀਗਾ, ਤਾਂ ਤੁਸੀਂ ਇਹਦੇ ਵਿੱਚੋਂ ਲੈ ਸਕਦੇ ਹੋ। ਇਹ ਸਾਢੇ ਛੇ ਸੌ ਹੈ ਇਹ ਵੀ ਪ੍ਰਿੰਟ ਹੈ ਨਾ, ਤੇ ਇਹ ਵਾਲੇ ਪ੍ਰਿੰਟ ਨੇਗੇ ਜਿਹੜੇ, ਇਹ ਵੀ ਸਾਢੇ ਛੇ ਸੌ ਨੇਗੇ। ਲਓ ਜੀ, ਕਾਟਨ ਇੰਨੀ ਜ਼ਿਆਦਾ ਸੋਹਣੀ ਹੈ ਇਹ ਪ੍ਰਿੰਟ ਤੁਸੀਂ ਦੇਖ ਸਕਦੇ ਹੋ। ਸਾਢੇ ਛੇ ਸੌ, ਇੱਕ ਲਓ ਸੂਟ ਦੋ ਲਓ, ਇਹ ਆਪਣੇ ਕੋਲੇ ਹੈਗੇ ਨੇ ਇਸ ਟਾਈਮ ਹਨਾ। ਇਹਦੇ ਮੈਂ ਤੁਹਾਨੂੰ ਕਲਰ ਦਿਖਾ ਦਿੰਨੀ ਆ ਵੀ ਕਿਹੜੇ ਕਿਹੜੇ ਨੇਗੇ। ਦੂਜਾ ਤੁਸੀਂ ਦੇਖ ਸਕਦੇ ਹੋਗੇ ਪ੍ਰਿੰਟ, ਸਾਰੇ ਕਲਰ ਸੋਹਣੇ ਨੇਗੇ। ਤੁਸੀਂ ਸੇਮ ਸੂਟ ਲੈਣਾ, ਕਈ ਭੈਣਾਂ ਦੀ ਡਿਮਾਂਡ ਹੁੰਦੀ ਹੈ ਸਾਨੂੰ ਦੋ ਚਾਹੀਦੇ ਨੇ, ਸੇਮ ਤਿੰਨ ਚਾਹੀਦੇ ਨੇਗੇ। ਸਾਢੇ ਛੇ ਸੌ ਪ੍ਰਾਈਸ ਹੈ। ਪ੍ਰਿੰਟ ਫੈਬਰਿਕ ਬਹੁਤ ਜ਼ਿਆਦਾ ਸੋਹਣਾ ਹੈਗਾ, ਮੈਂ ਤੁਹਾਨੂੰ ਖੁਦ ਕਹਿਣੀ ਵੀ ਬਹੁਤ ਜ਼ਿਆਦਾ ਸੋਹਣੀ ਕੁਆਲਿਟੀ ਦਾ ਫੈਬਰਿਕ ਹੈਗਾ। ਲਓ ਜੀ, ਯੈਲੋ ਦੇਖੋ, ਗ੍ਰੀਨ ਸ਼ੇਡ ਹੈ। ਲਓ ਜੀ, ਪੀਚ ਸ਼ੇਡ ਹੈਗਾ, ਪਿੰਕ ਪਿੰਕ ਸ਼ੇਡ ਹੈ ਜੀ, ਸੌਰੀ ਪੀਚ ਨਹੀਂ ਪਿੰਕ ਕਲਰ ਹੈਗਾ। ਸਾਢੇ ਛੇ ਸੌ ਪ੍ਰਾਈਸ ਹੈ ਇਹਨਾਂ ਦਾ। ਲਓ ਜੀ, ਇਹ ਵਾਲਾ ਹੈਗਾ ਜੀ ਇੱਕ ਹਜ਼ਾਰ ਪੰਜਾਹ, ਲਵਲੀਨ ਬ੍ਰਾਂਡ ਦਾ ਸੂਟ ਹੈ, ਇੱਕ ਹਜ਼ਾਰ ਪੰਜਾਹ ਇਹਦਾ ਪ੍ਰਾਈਸ ਰਹੂਗਾ। ਫਿਰ ਇਸ ਤੋਂ ਬਾਅਦ ਹੈਗਾ ਜੀ ਮੈਚਿੰਗ ਸੂਟ। ਲਓ ਜੀ, ਇਸ ਤਰ੍ਹਾਂ ਮੈਚਿੰਗ ਹੈ ਰੈੱਡ ਕਲਰ ਦਾ, ਤੇ ਬਹੁਤ ਪ੍ਰਿੰਟ ਆਪਾਂ ਸੇਲ ਕੀਤੇ ਨੇਗੇ। ਲਓ ਜੀ, ਇਹਦਾ ਬਾਟਮ ਰਹੂਗੀ, ਸਾਢੇ ਅੱਠ ਸੌ ਇਹਦਾ ਪ੍ਰਾਈਸ ਰਹੂਗਾ। ਤੇ ਇਹਨਾਂ ਨਾਲ ਤੁਸੀਂ ਕੋਟੇ ਦੇ ਦੁਪੱਟੇ ਲੈ ਸਕਦੇ ਹੋ, ਜਿੱਦਾਂ ਕਿ ਇਹ ਵਾਲਾ ਦੁਪੱਟਾ ਹਨਾ ਮੈਂ ਕੋਟੇ ਦਾ ਲਿਆ ਹੋਇਆ ਹੈਗਾ, ਤੇ ਬਹੁਤ ਸੋਹਣੇ ਲੱਗਦੇ ਨੇ ਕਾਟਨ ਦੇ ਸੂਟਾਂ ਨਾਲ ਇਦਾਂ ਦੇ ਦੁਪੱਟੇ। ਠੀਕ ਹੈ ਜੀ। ਤੇ ਤੁਸੀਂ ਕੋਈ ਵੀ ਵਰਕ ਵਗੈਰਾ ਕਰਾਉਣੇ ਨੇਗੇ ਸੂਟ ਹੈਂਡ ਮਸ਼ੀਨ ਆਰੀ ਦੇ ਵਿੱਚ, ਤਾਂ ਤੁਸੀਂ ਆਪਣਾ ਆਰਡਰ ਹੈਗਾ ਆਪਣਾ ਹੁਣ ਦੇਵੋ, ਤਾਂ ਕਿ ਤੁਹਾਨੂੰ ਟਾਈਮ ਸਿਰ ਸੂਟ ਨੇਗੇ ਜਿਹੜੇ ਮਿਲ ਜਾਣ ਹਨਾ, ਕਿਉਂਕਿ ਕੰਮ ਕਾਫੀ ਹੈਗਾ ਅੱਗੇ ਤੇ ਉਹਨਾਂ ਨੂੰ ਭੈਣਾਂ ਨੂੰ ਵੀ ਪਹਿਲਾਂ ਚਾਹੀਦੇ ਹੁੰਦੇ ਨੇ ਸੂਟ ਹਨਾ, ਡਿਲੇ ਨਾ ਹੋਵੇ ਕਿਸੇ ਭੈਣ ਦਾ ਵੀ ਕੰਮ। ਤੇ ਪਾਰਸਲ ਨੇਗੇ ਜਿਹੜੇ ਆਪਾਂ ਇਹ ਲਗਾ ਦਿੰਦੇ ਹਾਂ ਕਿ ਥੋੜ੍ਹੇ ਜਿਹੇ ਪਾਰਸਲ ਨੇ ਇੱਕ ਦੋ ਦਿਨ ਤਾਂ ਲੇਟ ਹੋਏ ਨੇ ਕਿਉਂਕਿ ਮੀਂਹ ਕਾਫੀ ਜ਼ਿਆਦਾ ਸੀਗਾ ਆਪਣੇ ਹਨਾ। ਤੇ ਦੇਖੋ ਅੱਜ ਜੇ ਮੌਸਮ ਠੀਕ ਹੋਇਆ ਤਾਂ ਆਪਾਂ ਪਾਰਸਲ ਨੇਗੇ ਤੁਹਾਡੇ ਜ਼ਰੂਰ ਲਗਾਵਾਂਗੇ।
ਨਾਲ ਦੀ ਨਾਲ ਪੇਮੈਂਟ ਕਰਕੇ ਨਾਲ ਦੀ ਨਾਲ ਆਪਣਾ ਐਡਰੈਸ ਭੇਜਿਆ ਕਰੋ। ਕਾਫੀ ਭੈਣਾਂ ਪੇਮੈਂਟ ਕਰ ਦਿੰਦੀਆਂ ਨੇ, ਦੋ ਦੋ ਦਿਨ ਐਡਰੈਸ ਨਹੀਂ ਆਉਂਦਾ ਤੇ ਜਦ ਨੂੰ ਉਹਨਾਂ ਦਾ ਨੰਬਰ ਮੇਰੇ ਕੋਲੇ ਅਨਸੇਵ ਨੰਬਰ ਕਾਫੀ ਹੁੰਦੇ ਨੇ। ਇੱਕ ਭੈਣਾਂ ਨੂੰ ਰਿਕੁਐਸਟ ਹੈ ਕਿ ਆਪਣੇ ਨੰਬਰ ਨੇਗੇ ਜ਼ਰੂਰ ਸੇਵ ਕਰਾਓ ਤੇ ਆਪਦੇ ਨਾਂ ਤੇ ਤੇ ਤੁਸੀਂ ਕਿੱਥੋਂ ਦੇ ਰਹਿਣ ਵਾਲੇ ਹੋਗੇ ਹਨਾ, ਉਹ ਤੁਸੀਂ ਦੱਸ ਸਕਦੇ ਹੋਗੇ, ਤੇ ਜ਼ਰੂਰ ਆਪਾਂ ਨੰਬਰ ਨੇਗੇ ਤੁਹਾਡੇ ਆਪਾਂ ਸੇਵ ਕਰਾਂਗੇ ਆਪਣੇ ਬੁਟੀਕ ਵਾਲੇ ਨੰਬਰ ਤੇ, ਤੇ ਤਾਂ ਕਿ ਇਹ ਮੈਨੂੰ ਵੀ ਫਿਰ ਸੌਖਾ ਹੋ ਜਾਂਦਾ ਜਦੋਂ ਆਪਾਂ ਡਾਇਰੀ ਦੇ ਉੱਪਰ ਨੋਟ ਕਰ ਦਿਆਂਗੇ ਤੁਹਾਡੇ ਆਰਡਰ ਡੇਲੀ ਦੇ, ਤਾਂ ਉਹਦੇ ਵਿੱਚ ਮੈਨੂੰ ਥੋੜ੍ਹਾ ਜਿਹਾ ਸੌਖਾ ਹੋ ਜਾਂਦਾ। ਕਿਰਪਾ ਕਰਕੇ ਹੈ ਨਾ, ਬਸ ਮੇਰੀ ਇਹੀ ਬੇਨਤੀ ਹੈ ਤੁਹਾਨੂੰ ਸਾਰੀਆਂ ਭੈਣਾਂ ਨੂੰ ਵੀ ਤੁਸੀਂ ਆਪਣੇ ਨੰਬਰ ਨੇਗੇ ਆਰਡਰ ਕਰਕੇ ਜ਼ਰੂਰ ਸੇਵ ਕਰਾਇਆ ਕਰੋ। ਤੇ ਅਨਸੇਵ ਨੰਬਰ ਮੇਰੇ ਫੋਨ 'ਚ ਪਤਾ ਨਹੀਂ ਕਿੰਨੇ ਕੁ ਹਜ਼ਾਰ ਨੰਬਰ ਹੈਗਾ ਤੇ ਸੇਵ ਘੱਟ ਨੇਗੇ, ਅਨਸੇਵ ਬਹੁਤ ਜ਼ਿਆਦਾ ਨੇ, ਨੰਬਰ ਨੀਚੇ ਚਲੇ ਜਾਂਦੇ ਨੇ, ਧਿਆਨ 'ਚ ਨਹੀਂ ਰਹਿੰਦੇ ਹੈਗੇ ਨੰਬਰ ਕਿਹੜੀ ਭੈਣ ਦਾ ਸੀ, ਭੁੱਲ ਭੱਲ ਜਾਂਦੇ ਹੈਗੇ। ਤੇ ਮੈਨੂੰ ਪੂਰੀ ਉਮੀਦ ਹੈ ਤੁਹਾਨੂੰ ਅੱਜ ਵਾਲੇ ਸੂਟ ਨੇਗੇ ਜਿਹੜੇ ਪਸੰਦ ਆਏ ਹੋਣਗੇ। ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਸਾਡੇ ਸੂਟ ਕਿਵੇਂ ਦੇ ਲੱਗੇ, ਤੇ ਅਗਲੀ ਵੀਡੀਓ ਆਪਾਂ ਲੈ ਕੇ ਆਵਾਂਗੇ ਅਗਲੇ ਦਿਨ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।